ਦੇ ਲਈ। ਔਰ ਅਸੀਂ ਆਪਣੇ ਮੋਬਾਈਲਾਂ ਨੂੰ ਬੰਦ ਕਰਾਂਗੇ ਔਰ ਅਸੀਂ ਵਚਨ ਦੇ ਵਿੱਚ ਜਾਵਾਂਗੇ। ਜਿਹੜੇ bible ਲਿਆਏ ਨੇ, ਉਹ ਆਪਣੀ bible ਖੋਲ੍ਹ ਸਕਦੇ ਨੇ, ਔਰ ਨਹੀਂ ਵੀ ਲਿਆਏ ਤਾਂ ਉਸ ਵਚਨ ਨੂੰ ਅੱਜ ਆਪਣੇ ਕੰਨਾਂ ਨੂੰ ਖੋਲ੍ਹ ਕੇ ਸੁਣਾਂਗੇ। ਤੇ ਅੱਜ ਜੋ ਸਾਨੂੰ ਖੁਦਾਵੰਦ ਨੇ ਕਲਾਮ ਦਿੱਤਾ ਜੋ ਮੈਨੂੰ, ਉਹਦਾ ਵਿਸ਼ਾ ਆ, ਅਸੀਂ ਪਰਮੇਸ਼ਵਰ ਦੀ ਨਿਗਾਹ ਦੇ ਵਿੱਚ ਬੇਹੱਦ ਕੀਮਤੀ ਹਾਂ। We are precious for the Lord Jesus Christ. Hallelujah.
Hallelujah.
ਔਰ ਅਸੀਂ ਕਲਾਮ ਦੇ ਵਿੱਚੋਂ ਦੇਖਾਂਗੇ ਯਸ਼ਾਇਆ ਦੀ ਕਿਤਾਬ, ਉਹਦਾ 43 ਅਧਿਆਇ ਦੇ ਵਿੱਚੋਂ ਮੈਂ ਪੜ੍ਹਾਂਗੀ ਪਹਿਲੀ ਆਇਤ ਤੋਂ। ਕਹਿੰਦਾ, ਹੇ ਯਾਕੂਬ, ਉਹ ਜੋ ਕਰਤਾਰ ਹੈ, ਉਹ ਜੋ ਤੇਰਾ ਕਰਤਾਰ ਹੈ, ਹੇ ਇਜ਼ਰਾਈਲ, ਉਹ ਜੋ ਤੇਰਾ ਸਿਰਜਣਹਾਰ ਹੈ, ਯਹੋਵਾ ਹੁਣ ਇਉਂ ਆਖਦਾ ਹੈ, ਨਾ ਡਰ, ਮੈਂ ਤੇਰਾ ਨਿਸਤਾਰਾ ਜੋ ਦਿੱਤਾ ਹੈ, ਮੈਂ ਤੇਰਾ ਨਾਂ ਲੈ ਕੇ ਤੈਨੂੰ ਬੁਲਾਇਆ ਤੇ ਤੂੰ ਮੇਰਾ ਹੈ। ਹਾਲੇਲੂਇਆ।
ਹਾਲੇਲੂਇਆ।
ਕੌਣ ਹੈ ਜਿਹੜਾ ਅੱਜ ਦੇ ਸਮੇਂ ਸਾਨੂੰ ਕਹਿੰਦਾ ਕਿ ਤੂੰ ਮੇਰਾ?
ਪ੍ਰਭੂ।
ਉਹ ਜੋ ਅਬਰਾਹਮ ਦਾ, ਜੋ ਇਸਾਕ ਦਾ, ਜੋ ਯਾਕੂਬ ਦਾ, ਜੋ ਇਜ਼ਰਾਈਲ ਦਾ, ਜੋ ਸਾਡਾ ਖੁਦਾ ਆ, ਉਹ ਕਹਿੰਦਾ ਕਿ ਮੈਂ ਤੈਨੂੰ ਤੇਰਾ ਨਾਂ ਲੈ ਕੇ ਬੁਲਾਇਆ ਤੇ ਤੂੰ ਮੇਰਾ ਹੈ। ਹਾਲੇਲੂਇਆ। ਅਸੀਂ ਸੋਚਦੇ ਹਾਂ ਕਿ ਅੱਜ ਸਾਨੂੰ ਕੋਈ ਹੋਰ ਆ ਕੇ ਕਹੇ ਕਿ ਤੂੰ ਮੇਰਾ ਆ, ਪਰ ਅਸੀਂ ਇਹ ਨਹੀਂ ਦੇਖਦੇ ਕਲਾਮ ਦੇ ਵਿੱਚ ਉਸ ਮਹਾਨ ਖੁਦਾਵੰਦ ਨੇ, ਜਿਹਨੇ ਇਸ ਸ੍ਰਿਸ਼ਟੀ ਨੂੰ ਸਾਜਿਆ ਹੈ, ਜਿਹਨੇ ਸਾਨੂੰ ਬਣਾਇਆ ਹੈ, ਉਹ ਕਹਿੰਦਾ ਕਿ ਤੂੰ ਉਹ ਕੀ ਕਹਿੰਦਾ ਕਿ ਤੂੰ
ਮੇਰਾ ਹੈ।
ਮੇਰਾ ਹੈ।
ਹਾਲੇਲੂਇਆ। ਕਿੰਨੀ ਵੱਡੀ ਗੱਲ ਹੈ ਕਿ ਅਸੀਂ ਪਰਮੇਸ਼ਵਰ ਦੇ ਲਈ ਬੇਹੱਦ ਕੀਮਤੀ ਹਾਂ। ਉਹਨੇ ਸਾਨੂੰ ਕਿਹਾ ਕਿ ਤੂੰ ਮੇਰਾ ਹੈ। ਤੂੰ ਆਪਣੇ ਮਾਂ-ਬਾਪ ਦਾ ਵੀ ਹੈ, ਪਰ ਉਸ ਤੋਂ ਵੀ ਪਹਿਲਾਂ ਤੂੰ ਹਾਲੇਲੂਇਆ।
ਮੇਰਾ ਹੈ।
ਹਾਲੇਲੂਇਆ।
ਫਿਰ ਅੱਗੇ ਕਹਿੰਦਾ, ਜਦ ਤੂੰ ਪਾਣੀਆਂ ਦੇ ਵਿੱਚੋਂ ਦੀ ਲੰਘੇ ਤਾਂ ਮੈਂ ਤੇਰੇ ਅੰਗ ਸੰਗ ਹੋਵਾਂਗਾ, ਅਤੇ ਜਦ ਤੂੰ ਨਦੀਆਂ ਦੇ ਵਿੱਚੋਂ ਦੀ ਤਾਂ ਉਹ ਤੈਨੂੰ ਨਾ ਡੋਬਣਗੀਆਂ। ਜਦ ਤੂੰ ਅੱਗ ਦੇ ਵਿੱਚ ਵੀ ਚੱਲੇ ਤਾਂ ਉਹ ਤੈਨੂੰ ਨਾ ਸਾੜੇਗੀ, ਨਾ ਲਾਟ ਤੇਰੇ ਉੱਤੇ ਬਲੇਗੀ। ਹਾਲੇਲੂਇਆ। ਖੁਦਾਵੰਦ ਦਾ ਕਲਾਮ ਕੀ ਕਹਿੰਦਾ ਹੈ? ਉਹ ਤੂਫਾਨ, ਉਹ ਹਾਲਾਤ ਜੋ ਸਾਡੇ ਉੱਤੇ ਕਈ ਵਾਰੀ ਹੈਵੀ ਹੋਣ ਦੀ ਕੋਸ਼ਿਸ਼ ਕਰਦੇ ਆ, ਔਰ ਉਹਨਾਂ ਹਾਲਾਤਾਂ ਦੇ ਵਿੱਚ ਵੀ ਉਹ ਸਾਡੇ ਨਾਲ ਆ। ਹਾਲੇਲੂਇਆ। ਜਿਵੇਂ ਅੱਜ ਵੀ ਮੀਂਹ ਪਿਆ, ਪਰ ਅਸੀਂ ਮੀਂਹ ਦੇ ਵਿੱਚ ਵੀ ਨਹੀਂ ਰੁਕੇ, ਅਸੀਂ ਖੁਦਾਵੰਦ ਦੀ ਇਬਾਦਤ ਕੀਤੀ। ਤੇ ਉਸੇ ਤਰ੍ਹਾਂ ਉਹ ਕਹਿੰਦਾ ਕਿ ਜਦ ਤੂੰ ਪਾਣੀਆਂ ਦੇ ਵਿੱਚੋਂ ਵੀ ਲੰਘੇ ਤਾਂ ਮੈਂ ਤੇਰੇ ਨਾਲ ਹਾਂ।
ਨਾਲ ਹਾਂ।
ਹਾਲੇਲੂਇਆ। ਤਾਂ ਉਹ ਅੱਜ ਇਸ ਪਾਣੀ ਦੇ ਵਿੱਚ, ਇਸ ਬਾਰਿਸ਼ ਦੇ ਵਿੱਚ ਵੀ ਸਾਡੇ ਨਾਲ ਸੀ।
ਨਾਲ ਹੈ।
ਔਰ ਇਸ ਨੂੰ ਅਸੀਂ ਖੁਸ਼ੀ ਦਾ ਪ੍ਰਤੀਕ ਵੀ ਮੰਨ ਸਕਦੇ ਹਾਂ ਕਿ ਖੁਦਾ ਇੰਨਾ ਅੱਜ ਸਾਡੇ ਤੇ ਖੁਸ਼ ਹੋਇਆ ਕਿ ਉਹਨੇ ਸਾਡੇ ਲਈ ਇੰਨਾ ਸੋਹਣਾ ਮੌਸਮ ਕਰ ਦਿੱਤਾ। ਅਸੀਂ ਉਹਦੀ ਸੰਗਤੀ ਦੇ ਵਿੱਚ ਇਕੱਠੇ ਹੋਏ ਹਾਂ ਔਰ ਉਹਦੇ ਨਾਮ ਨੂੰ ਜਲਾਲ ਦੇ ਰਹੇ ਹਾਂ। ਫਿਰ ਅੱਗੇ ਕਹਿੰਦਾ, ਜਦ ਤੂੰ ਅੱਗ ਦੇ ਵਿੱਚੋਂ ਵੀ ਲੰਘੇ ਤਾਂ ਉਹ ਤੈਨੂੰ ਨਾ ਸਾੜੇਗੀ ਤੇ ਨਾ ਉਹਦੀ ਲਾਟ ਤੇਰੇ ਉੱਤੇ ਬਲੇਗੀ। ਹਾਲੇਲੂਇਆ। ਜਿੱਦਾਂ ਅਸੀਂ ਗੀਤ ਵੀ ਗਾਇਆ ਕਿ ਸ਼ਦਰਕ, ਮੇਸ਼ਕ, ਅਬਦਨਗੋ ਨੂੰ ਜਦ ਬਲਦੀ ਅੱਗ ਵਿੱਚ ਪਾਇਆ ਤਾਂ ਪਰਮੇਸ਼ਰ ਆਪ ਉਹਨਾਂ ਨੂੰ ਬਚਾਉਣ ਦੇ ਲਈ ਆਇਆ। ਉਹ ਪਰਮੇਸ਼ਰ ਜੋ ਉਹਨਾਂ ਨੂੰ ਬਚਾਉਣ ਦੇ ਲਈ ਆਇਆ, ਉਹੀ ਪਰਮੇਸ਼ਰ ਅੱਜ ਸਾਡੇ ਹਾਲਾਤਾਂ ਦੇ ਵਿੱਚ ਵੀ ਸਾਨੂੰ ਕੱਢਣ ਦੀ ਸਾਮਰਥ ਰੱਖਦਾ ਆ। ਹਾਲੇਲੂਇਆ।
ਹਾਲੇਲੂਇਆ।
ਫਿਰ ਕਹਿੰਦਾ, ਮੈਂ ਤਾਂ ਯਹੋਵਾ ਤੇਰਾ ਪਰਮੇਸ਼ਵਰ ਹਾਂ, ਇਜ਼ਰਾਈਲ ਦਾ ਪਵਿੱਤਰ ਪੁਰਖ ਤੇਰਾ ਬਚਾਉਣ ਵਾਲਾ ਹਾਂ। ਹਾਲੇਲੂਇਆ। ਕੌਣ ਹੈ ਸਾਡਾ ਪਰਮੇਸ਼ਵਰ?
ਯਹੋਵਾ।
ਯਹੋਵਾ, ਜਿਹਨੇ ਸ੍ਰਿਸ਼ਟੀ ਨੂੰ ਸਾਜਿਆ ਹੈ, ਜਿਹਨੇ ਸਾਨੂੰ ਬਣਾਇਆ ਹੈ। ਇਹ ਚੰਨ ਤਾਰਿਆਂ ਦੀ ਲੋਕ ਅੱਜ ਕੱਲ੍ਹ mahima ਕਰਦੇ ਨੇ, ਪਰ ਉਹਨਾਂ ਚੰਨ ਤਾਰਿਆਂ ਨੂੰ ਬਣਾਉਣ ਵਾਲੇ ਨੂੰ ਵੀ ਪੂਜਣਾ ਚਾਹੀਦਾ ਹੈ ਨਾ। ਕਦੀ ਸੋਚਣਾ ਚਾਹੀਦਾ ਨਾ ਕਿ ਕ੍ਰੀਏਟਰ ਕੌਣ ਹੈ।
ਹਾਂਜੀ।
ਕ੍ਰੀਏਸ਼ਨ ਨੂੰ ਲੋਕ ਪੂਜ ਰਹੇ ਨੇ, ਪਰ ਕ੍ਰੀਏਟਰ ਨੂੰ ਨਹੀਂ ਲੱਭ ਰਹੇ। ਔਰ ਖੁਦਾਵੰਦ ਕਹਿੰਦਾ ਕਿ ਮੈਂ ਤੇਰਾ ਪਰਮੇਸ਼ਰ, ਉਹ ਕ੍ਰੀਏਟਰ ਜਿਹਨੇ ਸ੍ਰਿਸ਼ਟੀ ਨੂੰ ਬਣਾਇਆ, ਉਹ ਸਾਡਾ ਪਰਮੇਸ਼ਰ ਹੈ, ਉਹ ਇਜ਼ਰਾਈਲ ਦਾ ਪਵਿੱਤਰ ਪੁਰਖ ਤੇਰਾ ਬਚਾਉਣ ਵਾਲਾ ਹੈ।
ਹਾਲੇਲੂਇਆ। ਇੱਥੇ ਇਜ਼ਰਾਈਲ ਦਾ ਪਵਿੱਤਰ ਪੁਰਖ ਪ੍ਰਭੂ ਯਿਸੂ ਮਸੀਹ ਨੂੰ ਕਹਿੰਦੇ। ਅਸੀਂ ਕਲਾਮ ਦੇ ਵਿੱਚ ਅੱਗੇ ਵੀ ਪੜ੍ਹਦੇ ਹਾਂ, ਜਦੋਂ ਅਸੀਂ ਅੰਜੀਲ ਪੜ੍ਹਦੇ ਹਾਂ ਨਵੇਂ ਨੇਮ ਦੇ ਵਿੱਚ, ਉੱਥੇ ਪ੍ਰਭੂ ਯਿਸੂ ਇੱਕ ਅੰਜੀਲ ਦੇ ਵਿੱਚ ਖਾਸ ਕਰ ਇਹ ਲਿਖਿਆ ਗਿਆ ਕਿ ਉਹ ਪਵਿੱਤਰ ਪੁਰਖ ਹੈ, ਉਹ ਪਵਿੱਤਰ ਪੁਰਖ ਹੈ। ਹਾਲੇਲੂਇਆ। ਇੱਥੇ ਖੁਦਾਵੰਦ ਕਹਿੰਦਾ ਕਿ ਮੈਂ ਯਹੋਵਾ ਤੇਰਾ ਪਰਮੇਸ਼ਰ ਹਾਂ, ਇਜ਼ਰਾਈਲ ਦਾ ਪਵਿੱਤਰ ਪੁਰਖ ਤੇਰਾ ਬਚਾਉਣ ਵਾਲਾ ਹੈ।
ਹਾਲੇਲੂਇਆ।
ਸਾਡਾ ਬਚਾਉਣ ਵਾਲਾ ਯਹੋਵਾ ਹੈ, ਸਾਡਾ ਬਚਾਉਣ ਵਾਲਾ ਯਿਸੂ ਹੈ। ਹਾਲੇਲੂਇਆ। ਉਹ ਜਿਹਨੇ ਦੁਨੀਆ ਨੇ ਜਿਸ ਨੂੰ ਕੁੱਟਿਆ, ਮਾਰਿਆ, ਉਹਦੀ ਦਾੜ੍ਹੀ ਨੋਚੀ, ਉਹਦਾ ਖੂਨ ਬਹਾਤਾ, ਉਹਦੇ ਹੱਥਾਂ 'ਚ ਕਿੱਲ ਵੀ ਠੋਕੇ, ਪਰ ਉਹਨੇ ਦੁਨੀਆ ਨੂੰ ਵੀ ਜਿੱਤ ਲਿਆ। ਉਹਨੇ ਕਿਵੇਂ ਜਿੱਤ ਲਿਆ? ਪਿਆਰ ਦੇ ਨਾਲ। ਹਾਲੇਲੂਇਆ। ਔਰ ਉਹੀ ਜਿਹੜਾ ਪਿਆਰ ਉਹਨੇ ਸਾਡੇ ਨਾਲ ਕੀਤਾ ਪਰਮੇਸ਼ਰ ਨੇ, ਯੂਹੰਨਾ ਦੀ ਅੰਜੀਲ 3 ਅਧਿਆਇ ਦੀ 16 ਵਿੱਚ ਅਸੀਂ ਦੇਖਦੇ ਹਾਂ ਕਿ ਪਰਮੇਸ਼ਰ ਨੇ ਆਪਣੇ ਇਕਲੌਤਾ ਸਾਡੇ ਲਈ ਦੇ ਦਿੱਤਾ ਤਾਂ ਜੋ ਕੋਈ ਉਸ ਉੱਤੇ ਵਿਸ਼ਵਾਸ ਕਰੇ ਨਾਸ਼ ਨਾ ਹੋਵੇ ਪਰ ਅਨੰਤ ਜੀਵਨ ਨੂੰ ਪਾਵੇ।
ਹਾਲੇਲੂਇਆ। ਸਦਾ ਦੇ ਜੀਵਨ।
ਹਾਲੇਲੂਇਆ। ਪਰਮੇਸ਼ਰ ਨੇ ਸਾਨੂੰ ਅਜਿਹਾ ਪ੍ਰੇਮ ਕੀਤਾ, ਪਰਮੇਸ਼ਰ ਦੇ ਲਈ ਅਸੀਂ ਅਜਿਹੇ ਕੀਮਤੀ ਹਾਂ, ਐਡਨਾ ਸਾਨੂੰ ਪਰਮੇਸ਼ਰ ਪਿਆਰ ਕਰਦਾ ਆ ਕਿ ਉਹਨੇ ਆਪਣਾ ਇਕਲੌਤਾ ਜਿਸ ਨੂੰ ਆਪਣੇ ਦਿਲ ਦੇ ਕਰੀਬ ਰੱਖਦਾ ਆ, ਯਿਸੂ ਨੂੰ ਸਾਡੇ ਲਈ ਦੇ ਦਿੱਤਾ। ਹਾਲੇਲੂਇਆ। ਔਰ ਕਲਾਮ ਦੇ ਵਿੱਚ ਅਸੀਂ ਇਹ ਵੀ ਦੇਖਦੇ ਹਾਂ ਕਿ ਪਰਮੇਸ਼ਰ ਨੇ ਸਾਨੂੰ ਯੂਹੰਨਾ ਦੀ ਇੰਜੀਲ ਦੇ ਵਿੱਚ ਵੀ ਆਪਣੇ ਧੀਆਂ ਤੇ ਪੁੱਤਰ ਕਰਕੇ ਸੱਦਿਆ, ਕੁਰਿੰਥੀਆਂ ਦੀ ਕਿਤਾਬ ਦੇ ਵਿੱਚ ਵੀ ਉਹਨੇ ਸਾਨੂੰ ਆਪਣੇ ਧੀਆਂ ਤੇ ਪੁੱਤਰ ਕਰਕੇ ਸੱਦਿਆ।
ਹਾਲੇਲੂਇਆ।
ਉਹਨੇ ਸਾਨੂੰ ਵਚਨ ਦੇ ਵਿੱਚ ਅੱਗੇ ਪੜ੍ਹਦੇ ਹਾਂ ਕਿ ਸਾਨੂੰ ਲੇਹਪਾਲ ਕਰਕੇ ਲੈ ਲਿਆ। ਉਹਨੇ ਸਾਨੂੰ ਪ੍ਰਭੂ ਯਿਸੂ ਦੀ ਕੁਰਬਾਨੀ ਦੇ ਕੇ ਸਾਨੂੰ ਉਹਨੇ ਵਾਪਸ ਉਸ ਸ਼ੈਤਾਨ ਤੋਂ ਛੁਡਾ ਲਿਆ ਆ, ਪਾਪਾਂ ਤੋਂ ਛੁਡਾ ਲਿਆ ਆ ਔਰ ਸਾਨੂੰ ਆਪਣੇ ਵਸ ਕਰ ਲਿਆ ਹੈ, ਸਾਨੂੰ ਆਪਣੀ ਗੋਦੀ ਲੈ ਲਿਆ ਆ ਔਰ ਸਾਨੂੰ ਧੀਆਂ ਤੇ ਪੁੱਤਰ ਕਰਕੇ ਸੱਦਿਆ ਆ।
ਲੇਪਾ।
ਕਿੰਨੇ ਅਸੀਂ ਕੀਮਤੀ ਹਾਂ ਪਰਮੇਸ਼ਰ ਦੇ ਲਈ ਤੇ ਉਹਨੇ ਆਪਣੇ ਇਕਲੌਤੇ ਨੂੰ ਸਾਡੇ ਲਈ ਦਿੱਤਾ ਤਾਂ ਜੋ ਅਸੀਂ ਬਚਾਏ ਜਾਈਏ। ਔਰ ਹਮੇਸ਼ਾ ਅਸੀਂ ਯਾਦ ਰੱਖਣਾ ਕਿ ਅਸੀਂ ਪਰਮੇਸ਼ਰ ਦੀ ਨਿਗਾਹ 'ਚ ਕੀਮਤੀ ਹਾਂ। ਲੋਕ ਭਾਵੇਂ ਸਾਨੂੰ ਤੁੱਛ ਜਾਣਨ, ਭਾਵੇਂ ਸਾਨੂੰ ਉਹ ਜ਼ੀਰੋ ਸਮਝਣ, ਪਰ ਪਰਮੇਸ਼ਰ ਦੀ ਨਿਗਾਹ ਦੇ ਵਿੱਚ ਅਸੀਂ ਕੀਮਤੀ ਸੀ, ਕੀਮਤੀ ਹਾਂ ਔਰ ਹਮੇਸ਼ਾ ਕੀਮਤੀ ਰਹਾਂਗੇ।
ਕੀਮਤੀ ਰਵਾਂਗੇ।
ਹਾਲੇਲੂਇਆ।
ਹਾਲੇਲੂਇਆ।
ਫਿਰ ਉਹ ਅੱਗੇ ਕਹਿੰਦਾ, ਇਸ ਕਾਰਨ ਕਿ ਤੂੰ ਮੇਰੀ ਨਿਗਾਹ ਵਿੱਚ ਬਹੁਮੁੱਲਾ ਅਤੇ ਆਦਰਮਾਨ ਹੈ, ਮੈਂ ਤੈਨੂੰ ਪਿਆਰ ਕੀਤਾ ਤੇ ਮੈਂ ਤੇਰੇ ਬਦਲੇ ਆਦਮੀ ਅਤੇ ਤੇਰੀ ਜਾਨ ਦੇ ਵਟਾਂਦਰੇ ਵਿੱਚ ਉੱਮਤਾ ਦਿਆਂਗਾ। ਹਾਲੇਲੂਇਆ। ਇੱਥੇ ਉਹੀ ਕਹਿ ਦਿੱਤਾ ਉਹਨੇ ਕਿ ਮੈਂ ਤੇਰੇ ਲਈ ਆਦਮੀ ਨੂੰ ਯਾਨੀ ਯਿਸੂ ਨੂੰ ਔਰ ਉਹਦੀ ਜਾਨ ਨੂੰ ਦਿੱਤਾ ਹੈ। ਹਾਲੇਲੂਇਆ। ਕਹਿੰਦਾ ਇਸ ਕਾਰਨ ਕਿ ਤੂੰ ਮੇਰੀ ਨਿਗਾਹ ਵਿੱਚ ਬਹੁਮੁੱਲਾ ਹੈ। ਅਸੀਂ ਲੋਕਾਂ ਦੇ ਲਈ ਕੀਮਤੀ ਹੋਈਏ ਨਾ ਹੋਈਏ, ਆਪਣੇ ਮਾਂ-ਬਾਪ ਦੇ ਲਈ, ਰਿਸ਼ਤੇਦਾਰਾਂ ਦੇ ਲਈ, ਆਪਣੇ EMPLOYEES ਦੇ ਲਈ, ਆਪਣੇ ਮਾਲਕਾਂ ਦੇ ਲਈ, ਪਰ ਪਰਮੇਸ਼ਰ ਕੀ ਕਹਿੰਦਾ ਆ ਕਿ ਤੂੰ ਮੇਰੀ ਨਿਗਾਹ 'ਚ ਬਹੁਮੁੱਲਾ ਆ। ਹਾਲੇਲੂਇਆ।
ਹਾਲੇਲੂਇਆ।
ਅਸੀਂ ਉਸ ਮਹਾਨ ਪਰਮੇਸ਼ਰ ਦੀ ਨਿਗਾਹ ਦੇ ਵਿੱਚ ਬਹੁਤ ਬੇਸ਼ਕੀਮਤੀ ਹਾਂ। ਔਰ ਕਹਿੰਦਾ ਕਿ ਤੇ ਮੈਂ ਤੈਨੂੰ ਆਦਰ ਦਿਆਂਗਾ। ਮੈਂ ਕਹਿੰਦਾ ਕਿ ਇਸ ਕਾਰਨ ਕਿ ਤੂੰ ਮੇਰੀ ਨਿਗਾਹ 'ਚ ਬਹੁਮੁੱਲਾ ਤੇ ਆਦਰਮਾਨ ਹੈ। ਅਸੀਂ ਪਰਮੇਸ਼ਰ ਦੀ ਨਿਗਾਹ ਦੇ ਵਿੱਚ ਬਹੁਤ ਇੱਜ਼ਤ ਯੋਗ ਹਾਂ। ਆਦਰਮਾਨ ਯਾਨੀ ਇੱਜ਼ਤ, ਉਹ ਸਾਡੀ ਬਹੁਤ ਇੱਜ਼ਤ ਕਰਦਾ, ਸਾਨੂੰ ਬਹੁਤ ਪਿਆਰ ਕਰਦਾ। ਅੱਗੇ ਕਹਿੰਦਾ ਮੈਂ ਤੈਨੂੰ ਪਿਆਰ ਕੀਤਾ ਤੇ ਮੈਂ ਤੇਰੇ ਬਦਲੇ ਦੇ ਵਿੱਚ ਆਦਮੀ ਅਤੇ ਤੇਰੀ ਜਾਨ ਦੇ ਵਟਾਂਦਰੇ 'ਚ ਉੱਮਤਾ ਦਿਆਂਗਾ। ਹਾਲੇਲੂਇਆ।
ਹਾਲੇਲੂਇਆ।
ਸੱਚਮੁੱਚ ਉਹਨੇ ਸਾਡੇ ਲਈ ਆਪਣੇ ਇਕਲੌਤੇ ਨੂੰ ਦਿੱਤਾ ਆ, ਉਹਨੇ ਆਪਣੇ ਵਾਅਦੇ ਨੂੰ ਪੂਰਾ ਕੀਤਾ ਆ, ਉਹ ਹਮੇਸ਼ਾ ਸਾਡੇ ਨਾਲ ਆ। ਹਾਲੇਲੂਇਆ। ਫਿਰ ਅੱਗੇ ਕਲਾਮ 'ਚ ਕਹਿੰਦਾ ਤੂੰ ਨਾ ਡਰ ਤੇ ਮੈਂ ਤੇਰੇ ਜੋ ਅੰਗ ਸੰਗ ਹਾਂ, ਮੈਂ ਤੇਰੀ ਅੰਸ਼ ਨੂੰ ਪੂਰਬ ਤੋਂ ਲੈ ਆਵਾਂਗਾ ਤੇ ਤੈਨੂੰ ਪੱਛਮ ਤੋਂ ਇਕੱਠਾ ਕਰਾਂਗਾ। ਹਾਲੇਲੂਇਆ। ਸੱਚਮੁੱਚ ਖੁਦਾਵੰਦ ਨੇ ਸਾਨੂੰ ਅੱਜ ਇਕੱਠੇ ਕੀਤਾ ਆ। ਉਹਨੇ ਕਿਹਾ ਕਿ ਨਾ ਡਰੋ, ਮੈਂ ਤੁਹਾਡੇ ਅੰਗ ਸੰਗ ਹਾਂ।
ਅੰਗ ਸੰਗ।
ਸੱਚਮੁੱਚ ਕਦੇ ਸਾਡੇ ਨਾਲ ਸਾਡੇ ਮਾਂ-ਬਾਪ ਨਹੀਂ ਹੋ ਸਕਦੇ, ਸਾਡਾ ਲਾਈਫ ਪਾਰਟਨਰ ਨਹੀਂ ਹੋ ਸਕਦਾ, ਸਾਡਾ ਦੋਸਤ ਨਹੀਂ ਹੋ ਸਕਦਾ, ਪਰ ਉਸ ਸਭ ਹਾਲਾਤਾਂ ਦੇ ਵਿੱਚ ਕੌਣ ਸਾਡੇ ਨਾਲ ਹਮੇਸ਼ਾ ਹੈ? ਸਾਡਾ ਪਰਮੇਸ਼ਵਰ, ਜਿਹੜਾ ਸਾਨੂੰ ਬਚਾਉਣ ਵਾਲਾ ਹੈ, ਜਿਹੜਾ ਸਾਨੂੰ ਛੁਡਾਉਣ ਵਾਲਾ ਹੈ, ਜਿਹੜਾ ਸਾਡਾ ਉੱਚਾ ਗੜ੍ਹ ਹੈ, ਜਿਹੜੀ ਸਾਡੀ ਪਨਾਹਗਾਹ ਹੈ। ਹਾਲੇਲੂਇਆ। ਜ਼ਬੂਰਾਂ ਦੇ ਵਿੱਚ ਵਾਰ-ਵਾਰ ਲਿਖਿਆ ਕਿ ਉਹ ਸਾਡਾ ਉੱਚਾ ਗੜ੍ਹ ਹੈ, ਉਹ ਸਾਡੀ ਪਨਾਹਗਾਹ ਹੈ। ਹਾਲੇਲੂਇਆ। ਉਹ ਸਾਡੀ ਢਾਲ ਹੈ। ਹਾਲੇਲੂਇਆ।
ਹਾਲੇਲੂਇਆ।
ਖੁਦਾਵੰਦ ਦਾ ਕਲਾਮ ਹੈ ਜੋ ਭਰੋਸੇਯੋਗ ਹੈ। ਇਸ ਕਲਾਮ ਦੇ ਉੱਤੇ ਅਸੀਂ ਭਰੋਸਾ ਕਰਨਾ ਹੈ। ਅੱਗੇ ਹੋਰ ਵੀ ਵਰਸ bible ਦੇ ਵਿੱਚ ਵਰਸਾਂ ਨੇ, ਜਿੱਦਾਂ ਯਹੋਸ਼ੂਆ ਦੀ ਕਿਤਾਬ ਦੇ ਵਿੱਚ ਕਹਿੰਦਾ ਕਿ ਨਾ ਡਰ, ਮੈਂ ਜਿਵੇਂ ਮੂਸਾ ਦੇ ਨਾਲ ਸੀ, ਮੈਂ ਉਵੇਂ ਤੇਰੇ ਅੰਗ ਸੰਗ ਚੱਲਾਂਗਾ।
ਤੇਰੇ ਨਾਲ ਚੱਲਾਂਗਾ।
I will stand by you. Hallelujah. ਮੈਂ ਹਮੇਸ਼ਾ ਤੇਰੇ ਨਾਲ ਖੜਾ ਰਵਾਂਗਾ। ਫਿਰ ਅੱਗੇ ਇਬਰਾਨੀਆਂ 13 ਦੀ 6 ਦੇ ਵਿੱਚ ਕਹਿੰਦਾ ਕਿ ਮੈਂ ਤੇਰੇ ਹਾਲਾਤ ਕਿੱਦਾਂ ਦੇ ਵੀ ਹੋਣ, ਮੈਂ ਉਹਨਾਂ ਸਭ ਦੇ ਵਿੱਚ ਤੇਰੀ ਮਦਦ ਕਰਾਂਗਾ। I will help you through. ਮੈਂ ਇਹਨਾਂ ਸਭ ਹਾਲਾਤਾਂ ਦੇ ਵਿੱਚ ਤੂੰ ਜਿਨ੍ਹਾਂ ਦੇ ਵਿੱਚ ਗੁਜ਼ਰ ਰਿਹਾ, ਮੈਂ ਉਹਨਾਂ ਸਭ ਹਾਲਾਤਾਂ ਦੇ ਵਿੱਚ ਤੇਰੇ ਨਾਲ ਹਾਂ, ਮੈਂ ਉਹਨਾਂ ਸਭ 'ਚ ਤੇਰੀ ਮਦਦ ਕਰਾਂਗਾ। ਫਿਰ ਯਸ਼ਾਇਆ ਦੀ ਕਿਤਾਬ ਦੇ ਵਿੱਚ ਵੀ ਕਹਿੰਦਾ ਕਿ ਜਦੋਂ ਤੂੰ ਇਕੱਲਾ ਫੀਲ ਕਰੇ, ਤੂੰ ਸਮਝੇ ਕਿ ਮੈਂ ਕੁਝ ਨਹੀਂ ਕਰ ਸਕਦਾ, ਉਸ ਵੇਲੇ ਵੀ ਮੈਂ ਤੇਰੇ ਨਾਲ ਹਾਂ। ਹਾਲੇਲੂਇਆ। ਉਹ ਹਮੇਸ਼ਾ ਖੁਦਾਵੰਦ ਹੈ ਜਿਹੜਾ ਉਹ ਸਾਡੇ ਨਾਲ ਹੈ, ਉਹ ਸਾਨੂੰ ਬਚਾਉਂਦਾ ਆ ਔਰ ਸਾਡੀ ਮਦਦ ਕਰਦਾ ਆ। ਹਾਲੇਲੂਇਆ। ਔਰ ਮੈਂ ਪੜ੍ਹਾਂਗੀ ਯਸ਼ਾਇਆ ਦੀ 29, 40 ਦੀ 29 ਆਇਤ। ਕਹਿੰਦਾ ਉਹ ਹੁੱਸੇ ਹੋਏ ਨੂੰ ਬਲ ਦਿੰਦਾ ਤੇ ਨਿਰਬਲ ਦੀ ਸ਼ਕਤੀ ਵਧਾਉਂਦਾ। ਕਈ ਵਾਰੀ ਅਸੀਂ ਹੁੱਸ ਜਾਂਦੇ ਹਾਂ, ਕਈ ਵਾਰੀ ਅਸੀਂ ਸੋਚਦੇ ਹਾਂ ਕਿ ਅਸੀਂ ਕੁਛ ਨਹੀਂ ਕਰ ਸਕਦੇ, ਅਸੀਂ ਕੁਛ ਕਰਨ ਦੇ ਕਾਬਿਲ ਨਹੀਂ ਹਾਂ, ਪਰ ਪਰਮੇਸ਼ਰ ਕੀ ਕਹਿੰਦਾ ਕਿ ਹੁੱਸੇ ਹੋਏ ਨੂੰ ਬਲ ਦਿੰਦਾ ਅਤੇ ਨਿਰਬਲ ਦੀ ਸ਼ਕਤੀ ਨੂੰ ਵਧਾਉਂਦਾ ਹੈ। ਹਾਲੇਲੂਇਆ। ਕਿਉਂਕਿ ਉਹ ਸਾਡਾ ਮਦਦਗਾਰ ਹੈ। ਉਹ ਜਿੱਥੇ ਸਾਡੀ ਕੋਸ਼ਿਸ਼ਾਂ ਖਤਮ ਹੋ ਜਾਂਦੀਆਂ ਨੇ, ਉਹਨਾਂ ਕੋਸ਼ਿਸ਼ਾਂ ਜਿੱਥੇ ਅਸੀਂ ਹਾਰ ਜਾਂਦੇ ਹਾਂ, ਉਸ ਹਾਰ ਦੇ ਵਿੱਚ ਵੀ ਸਾਨੂੰ ਜਿੱਤ ਦਿੰਦਾ ਆ, ਕਿਉਂਕਿ ਉਹ ਸਾਮਰਥੀ ਹੈ, ਉਹ ਆਪਣੀ ਸਾਮਰਥ ਨੂੰ ਸਾਡੇ ਵਿੱਚ ਪ੍ਰਗਟ ਕਰਦਾ ਆ। ਫਿਰ ਪ੍ਰਕਾਸ਼ ਦੀ ਪੋਥੀ ਦੇ ਵਿੱਚ ਵੀ ਕਹਿੰਦਾ ਆ ਕਿ 21 ਦੀ 4 ਦੇ ਵਿੱਚ ਕਿ ਮੈਂ ਜਿਹੜੇ ਤੇਰੇ ਹੰਝੂ ਆ ਉਹਨਾਂ ਨੂੰ ਪੂੰਝ ਦਿਆਂਗਾ। ਤੂੰ ਜਿਸ ਵੀ ਦੁੱਖ ਦੇ ਵਿੱਚ ਆ, ਪਰ ਮੈਂ ਤੈਨੂੰ ਪਿਆਰ ਕਰਦਾ ਤੇ ਮੈਂ ਆ ਕੇ ਤੇਰੇ ਹੰਝੂਆਂ ਨੂੰ ਪੂੰਝਾਂਗਾ। ਲੋਕ ਉੱਥੇ ਆ ਕੇ ਸਾਨੂੰ ਦਿਲਾਸਾ ਨਾ ਦੇਣ, ਪਰ ਵਚਨ ਦੇ ਵਿੱਚ ਲਿਖਿਆ ਯਹੋਵਾ ਵੱਲੋਂ ਸੱਚੀਆਂ ਤਸੱਲੀਆਂ ਤੇ ਦਿਲਾਸਾ ਹੈ। ਹਾਲੇਲੂਇਆ। ਮਨੁੱਖਾਂ ਦੇ ਕੋਲੋਂ ਨਹੀਂ, ਪਰ ਪਰਮੇਸ਼ਵਰ ਦੇ ਕੋਲ ਹੈ। ਉਹ ਕਿਵੇਂ ਉਹ ਕਲਾਮ ਦੇ ਵਿੱਚ, ਜਦੋਂ ਅਸੀਂ ਕਲਾਮ ਪੜ੍ਹਾਂਗੇ, ਇਹਦੇ ਵਿੱਚ ਦੀ ਹੋ ਕੇ ਗੁਜ਼ਰਾਂਗੇ, ਇਹਨਾਂ ਵਚਨਾਂ ਨੂੰ ਲੈ ਲਾਂਗੇ, ਅਸੀਂ ਸੱਚਮੁੱਚ ਖੁਦਾਵੰਦ ਦੇ ਹਜ਼ੂਰ ਜਦ ਪ੍ਰਾਰਥਨਾ ਦੇ ਵਿੱਚ ਜਾਵਾਂਗੇ, ਸੰਗਤੀ 'ਚ ਜਾਵਾਂਗੇ, ਤਾਂ ਉਹ ਫਿਰ ਕੀ ਕਹਿੰਦਾ ਆ ਕਿ ਮੈਂ ਇਹਨਾਂ ਵਚਨਾਂ ਰਾਹੀਂ, ਇਸ ਸੰਗਤੀ ਰਾਹੀਂ, ਇਸ ਪ੍ਰਾਰਥਨਾ ਰਾਹੀਂ ਤੇਰੇ ਹੰਝੂਆਂ ਨੂੰ ਪੂੰਝ ਦਿਆਂਗਾ। ਹਾਲੇਲੂਇਆ। ਵਿਵਸਥਾ ਸਾਰ ਦੇ ਵਿੱਚ ਵੀ ਕਹਿੰਦਾ 3 ਦੀ 22 ਦੇ ਵਿੱਚ ਕਿ ਮੈਂ ਤੇਰੀ ਜੰਗ ਮੈਂ ਲੜਾਂਗਾ। ਕੀ ਕਹਿੰਦਾ ਕਿ I will fight your fight. Hallelujah. ਉਹ ਜਿਹੜਾ ਹੈ ਸਾਡੀਆਂ ਜੰਗਾਂ ਲੜਦਾ ਆ। ਸਾਨੂੰ ਬਦਲਾ ਲੈਣ ਦੀ ਲੋੜ ਨਹੀਂ ਕਿਸੇ ਤੋਂ, ਪਰ ਪਰਮੇਸ਼ਵਰ ਭਲਾ ਆ, ਉਹ ਹੈ ਜਿਹੜਾ ਉਹ ਸਾਡੀ ਜੰਗ ਆਪ ਲੜਦਾ ਹੈ। ਹਾਲੇਲੂਇਆ। ਖੁਦਾਵੰਦ ਦਾ ਕਲਾਮ ਇੰਨਾ ਸੱਚਾ ਠਹਿਰਦਾ ਹੈ ਕਿ ਉਹ ਕਹਿੰਦਾ ਕਿ ਮੈਂ ਤੇਰੇ ਹੱਥ ਨੂੰ ਮਜ਼ਬੂਤੀ ਦੇ ਨਾਲ ਫੜਿਆ ਆ ਤੇ ਮੈਂ ਤੈਨੂੰ ਕਦੇ ਨਹੀਂ ਛੱਡਾਂਗਾ। ਜ਼ਬੂਰ 63 ਦੀ 8 ਆਇਤ ਦੇ ਚ ਲਿਖਿਆ, ਜ਼ਬੂਰ 23 ਦੀ 8 ਦੇ ਵਿੱਚ ਕਹਿੰਦਾ ਕਿ ਮੈਂ ਤੇਰਾ ਹੱਥ ਜਿਹੜਾ ਮਜ਼ਬੂਤੀ ਨਾਲ ਫੜਿਆ ਹੋਇਆ ਤੇ ਮੈਂ ਤੈਨੂੰ ਕਦੇ ਨਹੀਂ ਛੱਡਾਂਗਾ। ਹਾਲੇਲੂਇਆ। ਕਈ ਵਾਰੀ ਅਸੀਂ ਸੋਚਦੇ ਹਾਂ ਕਿ ਸਾਡੇ ਦੋਸਤ ਨੇ ਸਾਡਾ ਹੱਥ ਫੜਿਆ, ਸਾਡੇ ਮਾਂ ਨੇ, ਸਾਡੇ ਬਾਪ ਨੇ, ਉਹ ਸਾਨੂੰ ਅੱਗੇ ਲੈ ਕੇ ਜਾ ਰਹੇ ਨੇ ਜਾਂ ਸਾਡਾ ਭਰਾ ਭੈਣ, ਪਰ ਨਹੀਂ, ਪਰਮੇਸ਼ਰ ਕਹਿੰਦਾ ਕਿ ਮੈਂ ਤੇਰਾ ਹੱਥ ਮਜ਼ਬੂਤੀ ਨਾਲ ਫੜਿਆ। ਅੱਜ ਸਾਡੇ ਹਾਲਾਤ ਕਿੱਦਾਂ ਦੇ ਵੀ ਹੋਣ ਇਸ ਦੇਸ਼ ਦੇ ਵਿੱਚ ਜਾਂ ਇਹਨਾਂ ਦਿਨਾਂ ਦੇ ਵਿੱਚ ਜਾਂ, ਪਰ ਪਰਮੇਸ਼ਰ ਹਮੇਸ਼ਾ ਸਾਡਾ ਹੱਥ ਮਜ਼ਬੂਤੀ ਨਾਲ ਫੜਿਆ, ਉਹ ਸਾਨੂੰ ਕਦੇ ਨਹੀਂ ਛੱਡਦਾ, ਕਦੇ ਨਹੀਂ ਤਿਆਗਦਾ। ਹਾਲੇਲੂਇਆ। ਪਰਮੇਸ਼ਰ ਦਾ ਕਲਾਮ ਕਹਿੰਦਾ ਆ ਜ਼ਬੂਰ 121 ਚ, ਇਜ਼ਰਾਈਲ ਦਾ ਪਰਮੇਸ਼ਰ ਨਾ ਤੇ ਸੌਂਦਾ ਤੇ ਨਾ ਤੇ ਉਂਘਲਾਉਂਦਾ ਆ। ਕਹਿੰਦਾ, ਵੇਖ, ਇਜ਼ਰਾਈਲ ਦਾ ਰਾਖਾ ਤੇਰਾ ਪਾਲਣਹਾਰਾ ਹੈ। ਹਾਲੇਲੂਇਆ। ਉਹ ਜਿਹੜਾ ਇਸ ਦੁਨੀਆ ਨੂੰ ਬਣਾਉਣ ਵਾਲਾ ਆ, ਉਹ ਸਾਡੇ ਤੇ 24 ਘੰਟੇ ਨਿਗਾਹ ਲਗਾਏ ਆ। ਹਾਲੇਲੂਇਆ। ਉਹ ਸਾਨੂੰ ਬਚਾਉਂਦਾ ਆ। ਹਾਲੇਲੂਇਆ। ਫਿਰ ਅੱਗੇ ਯਿਰਮੀਆ ਦੀ ਕਿਤਾਬ 29 ਦੀ 11 ਚ ਅਸੀਂ ਪੜ੍ਹਦੇ ਹਾਂ ਕਿ ਕਹਿੰਦਾ ਕਿ ਉਹ ਯੋਜਨਾਵਾਂ ਜੋ ਮੈਂ ਤੁਹਾਡੇ ਵਿਖੇ ਬੁਣਦਾ ਆ, ਉਹ ਬੁਰਾਈ ਦੀਆਂ ਨਹੀਂ, ਸਗੋਂ ਭਲਾਈ ਦੀਆਂ ਨੇ, ਤਾਂ ਜੋ ਮੈਂ ਤੁਹਾਨੂੰ ਛੇਕੜ ਨੂੰ ਆਸ ਦਿਵਾਵਾਂ। ਤੁਸੀਂ ਮੈਨੂੰ ਪੁਕਾਰੋਗੇ ਤੇ ਮੈਂ ਤੁਹਾਨੂੰ ਲੱਭ ਪਾਂਗਾ। ਤੁਸੀਂ ਮੇਰੇ ਤੋਂ ਪ੍ਰਾਰਥਨਾ ਕਰੋਗੇ ਤਾਂ ਮੈਂ ਤੁਹਾਡੀ ਸੁਣਾਂਗਾ। ਹਾਲੇਲੂਇਆ। ਐਸਾ ਭਲਾ ਪਰਮੇਸ਼ਵਰ ਹੈ ਸਾਡਾ ਕਿ ਜਦੋਂ ਅਸੀਂ ਉਹਨੂੰ ਪੁਕਾਰਾਂਗੇ ਤਾਂ ਉਹ ਸਾਨੂੰ ਮਦਦ ਕਰਨ ਦੇ ਲਈ ਆਏਗਾ। ਹਾਲੇਲੂਇਆ।
ਹਾਲੇਲੂਇਆ।
ਖੁਦਾਵੰਦ ਇੰਨਾ ਸਾਨੂੰ ਪਿਆਰ ਕਰਦਾ ਹੈ, ਇੰਨਾ ਉਹ ਭਲਾ ਆ ਕਿ ਉਹ ਸਾਡੇ ਲਈ ਸਭ ਕੁਝ ਕਰਨ ਦੀ ਸਾਮਰਥ ਰੱਖਦਾ ਹੈ। ਹਾਲੇਲੂਇਆ। ਖੁਦਾਵੰਦ ਦਾ ਸ਼ੁਕਰ ਕਰਦੇ ਹਾਂ ਕਿ ਪਰਮੇਸ਼ਰ ਐਸਾ ਭਲਾ ਆ ਕਿ ਉਹਨੇ ਸਾਡੇ ਲਈ ਐਸੇ ਖਿਆਲ, ਐਸੀਆਂ ਸੋਚਾਂ ਰੱਖੀਆਂ ਨੇ ਜੋ ਅਸੀਂ ਸੋਚ ਵੀ ਨਹੀਂ ਸਕਦੇ। ਹੁਣ ਮੈਂ ਯਸ਼ਾਇਆ 55 ਦੇ ਵਿੱਚ ਪੜ੍ਹਾਂਗੀ ਤੁਹਾਡੇ ਸਭ ਦੇ ਲਈ। 55 ਦੀ 8 ਤੋਂ 9 ਆਇਤ ਦੇ ਵਿੱਚ ਕਹਿੰਦਾ ਕਿ ਕਿਉਂ ਜੋ ਮੇਰੇ ਖਿਆਲ ਤੁਹਾਡੇ ਖਿਆਲ ਨਹੀਂ, ਨਾ ਤੁਹਾਡੇ ਰਾਹ ਮੇਰੇ ਰਾਹ ਨੇ, ਯਹੋਵਾ ਦਾ ਵਾਕ ਹੈ। ਕਈ ਵਾਰੀ ਅਸੀਂ ਸੋਚਦੇ ਹਾਂ ਕਿ ਸਾਨੂੰ ਇਹ ਮਿਲ ਜੇ ਜਾਂ ਉਹ ਮਿਲ ਜੇ, ਸਾਡੇ ਲਈ ਇਹ ਹੋ ਜੇ ਜਾਂ ਉਹ ਜੇ, ਸ਼ਾਇਦ ਮੇਰੇ ਲਈ ਇਹ ਭਲਾ ਹੈ, ਸ਼ਾਇਦ ਮੇਰੇ ਲਈ ਉਹ ਚੰਗਾ ਹੈ, ਸ਼ਾਇਦ ਉਹ ਇਨਸਾਨ ਮੇਰੇ ਲਈ ਅੱਛਾ ਹੈ, ਸ਼ਾਇਦ ਉਹ ਇਨਸਾਨ ਮੇਰੇ ਲਈ ਅੱਛਾ ਹੈ। ਪਰ ਨਹੀਂ, ਪਰਮੇਸ਼ਰ ਕੀ ਕਹਿੰਦਾ ਕਿ ਕਹਿੰਦਾ, ਕਿਉਂ ਜੋ ਮੇਰੇ ਖਿਆਲ ਤੁਹਾਡੇ ਖਿਆਲ ਨਹੀਂ ਤੇ ਮੇਰੇ ਰਾਹ ਤੁਹਾਡੇ ਰਾਹ ਨਹੀਂ, ਯਹੋਵਾ ਦਾ ਵਾਕ ਹੈ। ਕਹਿੰਦਾ, ਜਿਵੇਂ ਆਕਾਸ਼ ਧਰਤੀ ਤੋਂ ਉੱਚੇ ਹਨ, ਤਿਵੇਂ ਮੇਰੇ ਰਾਹ ਤੁਹਾਡੇ ਰਾਹਾਂ ਤੋਂ। ਹਾਲੇਲੂਇਆ। ਜਿਵੇਂ ਆਕਾਸ਼ ਧਰਤੀ ਤੋਂ ਉੱਚਾ ਹੈ, ਐਦਾਂ ਦੇ ਖਿਆਲ ਪਰਮੇਸ਼ਰ ਸਾਡੇ ਲਈ ਰੱਖਦਾ ਹੈ, ਐਦਾਂ ਦੇ ਰਾਹ ਉਹਨੇ ਸਾਡੇ ਲਈ ਤਿਆਰ ਕੀਤੇ ਆ। ਕਹਿੰਦਾ, ਮੇਰੇ ਖਿਆਲ ਤੁਹਾਡੇ ਖਿਆਲਾਂ ਤੋਂ ਉੱਚੇ ਨੇ। ਹਾਲੇਲੂਇਆ। ਉਹ ਕੈਸੇ ਖਿਆਲ ਸਾਡੇ ਲਈ ਰੱਖਦਾ ਹੈ? ਸਾਡੇ ਲਈ ਚੰਗਿਆਈ ਦੇ, ਭਲਾਈ ਦੇ, ਤੰਦਰੁਸਤੀ ਦੇ, ਬਰਕਤ ਦੇ, ਆਸ਼ੀਸ਼ ਦੇ। ਉਹਨੇ ਕਿਹਾ ਕਿ ਮੈਂ ਤੁਹਾਨੂੰ ਸੱਦਿਆ ਕਿ ਤੁਸੀਂ ਆਸ਼ੀਸ਼ ਦੇ ਵਾਰਿਸ ਹੋ। ਹਾਲੇਲੂਇਆ। ਉਹਨੇ ਸਾਨੂੰ ਬੁਲਾਇਆ ਕਿ ਅਸੀਂ ਉਹਦੀ ਧੀਆਂ ਤੇ ਬੱਚੇ ਹੋਈਏ। ਉਹਨੇ ਸਾਨੂੰ ਬੁਲਾਇਆ ਆਪਣੇ ਪਵਿੱਤਰ ਜਾਜਕ ਕਰਕੇ। ਜਦੋਂ ਅਸੀਂ ਨਵੇਂ ਨੇਮ ਦੇ ਵਿੱਚ ਅੱਗੇ bible ਪੜ੍ਹਦੇ ਜਾਂਦੇ ਹਾਂ, ਉਹਨੇ ਕਿਹਾ ਕਿ ਮੈਂ ਤੁਹਾਨੂੰ ਸੱਦਿਆ ਪਵਿੱਤਰ ਜਾਜਕ ਕਰਕੇ, ਮੈਂ ਤੁਹਾਨੂੰ ਸੱਦਿਆ ਆਪਣੀ ਧੀਆਂ ਤੇ ਪੁੱਤਰ ਕਰਕੇ। ਔਰ ਸਾਡੀ ਚਰਚ ਦਾ ਜੋ ਵਿਜ਼ਨ ਹੈ, ਉਹ ਵੀ ਇਹੀ ਦੱਸਦਾ ਹੈ ਕਲਾਮ ਕਿ ਉਹਨੇ ਸਾਨੂੰ ਆਪਣੇ ਰਾਜਦੂਤ ਕਰਕੇ ਸੱਦਿਆ ਤਾਂ ਜੋ ਅਸੀਂ ਜੋ ਮਸੀਹ ਦੀ ਖੁਸ਼ਖਬਰੀ ਹੈ ਜਾ ਕੇ ਲੋਕਾਂ ਦੇ ਵਿੱਚ ਹਾਲੇਲੂਇਆ। ਪਰਮੇਸ਼ਰ ਭਲਾ ਆ ਔਰ ਉਹ ਸਾਨੂੰ ਪਿਆਰ ਕਰਦਾ ਹੈ ਔਰ ਪਰਮੇਸ਼ਰ ਦੀ ਨਿਗਾਹ ਦੇ ਵਿੱਚ ਅਸੀਂ ਕੀਮਤੀ ਹਾਂ, ਅਸੀਂ ਹਮੇਸ਼ਾ ਯਾਦ ਰੱਖਣਾ ਆ। ਔਰ ਫਿਰ ਅਸੀਂ ਇਸ ਕਲਾਮ ਨੂੰ ਦੁਹਰਾਵਾਂਗੇ ਜਿਹੜਾ ਯਸ਼ਾਇਆ ਦੀ ਕਿਤਾਬ ਦੇ ਵਿੱਚ ਕਹਿੰਦਾ, ਕਿਉਂ ਜੋ ਮੇਰੇ ਖਿਆਲ ਤੁਹਾਡੇ ਨਹੀਂ ਤੇ ਨਾ ਤੁਹਾਡੇ ਰਾਹ ਮੇਰੇ ਰਾਹ ਹਨ, ਯਹੋਵਾ ਦਾ ਵਾਕ ਹੈ। ਸਾਡੇ ਖਿਆਲ ਇੰਨੇ ਕੁ ਹੋ ਸਕਦੇ, ਇੰਨੇ ਕੁ, ਇੰਨੇ ਪਰ ਪਰਮੇਸ਼ਰ ਨੇ ਸਾਡੇ ਲਈ ਬਹੁਤ ਵੱਡੀਆਂ ਚੀਜ਼ਾਂ ਰੱਖੀਆਂ ਨੇ, ਬਹੁਤ ਵੱਡੀਆਂ ਆਸ਼ੀਸ਼ਾਂ ਰੱਖੀਆਂ ਨੇ।
ਰਤੀ ਦੇ ਦਾਣੇ।
ਪਰ ਕਿਹਨਾਂ ਦੇ ਲਈ? ਜਿਹੜੇ ਉਹਦੇ ਕਲਾਮ ਨੂੰ ਪੜ੍ਹਦੇ ਨੇ, ਉਸ ਕਲਾਮ ਤੇ ਚੱਲਦੇ ਨੇ, ਉਹਦੇ ਨਾਲ ਸੰਗਤੀ 'ਚ ਬਣੇ ਰਹਿੰਦੇ ਨੇ। ਹਾਲੇਲੂਇਆ। ਫਿਰ ਅੱਗੇ ਕਹਿੰਦਾ ਕਿ ਜਿਵੇਂ ਆਕਾਸ਼ ਧਰਤੀ ਤੋਂ ਉੱਚੇ ਹਨ, ਤਿਵੇਂ ਮੇਰੇ ਰਾਹ ਤੁਹਾਡੇ ਰਾਹਾਂ ਤੋਂ। ਅਸੀਂ ਸੋਚਦੇ ਹਾਂ ਕਿ ਸਾਡਾ ਰਾਹ ਪੈਂਡਾ ਇੱਥੋਂ ਤੱਕ ਦਾ ਆ, ਪਰ ਪਰਮੇਸ਼ਰ ਨੇ ਸਵਰਗ ਦੇ ਤੱਕ ਸਾਡਾ ਪੈਂਡਾ ਤਿਆਰ ਕੀਤਾ ਔਰ ਸਵਰਗ ਤੱਕ ਅਸੀਂ ਜਾਣਾ ਆ, ਉਹਦੇ ਲਈ ਮਿਹਨਤ ਕਰਨੀ ਪੈਣੀ, ਉਹਦੇ ਲਈ ਖੁਦਾਵੰਦ ਦੇ ਹੁਕਮਾਂ ਨੂੰ ਮੰਨਣਾ ਪੈਣਾ, ਉਹਦੇ ਹੁਕਮਾਂ ਤੇ ਚੱਲਣਾ ਪੈਣਾ। ਹਾਲੇਲੂਇਆ। ਫਿਰ ਅੱਗੇ ਕਹਿੰਦਾ ਕਿ ਜਿਹੜੇ ਮੇਰੇ ਖਿਆਲ ਆ ਤੁਹਾਡੇ ਖਿਆਲਾਂ ਤੋਂ ਉੱਚੇ ਨੇ। ਹਾਲੇਲੂਇਆ। ਮੈਂ ਜੇ ਕਿਹਾ ਨਾ ਕਿ ਜਿੱਥੇ ਸਾਡੀਆਂ ਸੋਚਾਂ, ਸਮਝਾਂ, ਕੋਸ਼ਿਸ਼ਾਂ ਖਤਮ ਹੁੰਦੀਆਂ ਨੇ, ਫਿਰ ਉੱਥੇ ਸਾਮਰਥੀ ਪਰਮੇਸ਼ਰ ਉਤਰ ਆਉਂਦਾ ਔਰ ਸਾਡੀ ਮਦਦ ਕਰਦਾ। ਹਾਲੇਲੂਇਆ। ਪਰਮੇਸ਼ਰ ਸੱਚਮੁੱਚ ਸਾਨੂੰ ਬਹੁਤ ਪਿਆਰ ਕਰਦਾ ਹੈ। ਹਮੇਸ਼ਾ ਯਾਦ ਰੱਖਣਾ, ਅਸੀਂ ਦੁਨੀਆ ਦੇ ਲਈ ਨਹੀਂ ਪਰ ਪਰਮੇਸ਼ਰ ਦੇ ਲਈ ਬਹੁਤ ਕੀਮਤੀ ਹਾਂ ਔਰ ਉਹ ਆਪਣੇ ਵਚਨ ਦੇ ਮੁਤਾਬਕ ਹਰ ਵੇਲੇ ਸਾਡੇ ਤੇ ਨਿਗਾਹ ਲਾਏ ਆ। ਹਾਲੇਲੂਇਆ। ਔਰ ਉਹ ਸਾਨੂੰ ਬਹੁਤ ਪਿਆਰ ਕਰਦਾ ਹੈ। ਹਾਲੇਲੂਇਆ। ਖੁਦਾਵੰਦ ਦੇ ਕਲਾਮ ਤੇ ਪੜ੍ਹੇ ਤੇ ਸੁਣੇ ਜਾਣ ਤੇ ਆਪ ਸਭ ਨੂੰ ਬਰਕਤ ਹੋਵੇ ਯਿਸੂ ਮਸੀਹ ਦੇ ਨਾਮ 'ਚ।
ਆਮੀਨ।
ਆਮੀਨ।